ਹਾਂਜੀ ਵੀਰੋ, ਕੀ ਹਾਲ ਨੇ ਜੀ? ਵੀਰੋ, ਇੱਕ ਬਹੁਤ ਦੁਖਦਾਈ ਘਟਨਾ ਜਿਹੜੀ ਆਪਣੇ ਸਾਹਮਣੇ ਸਾਹਮਣੇ ਆਈ ਆ ਅਤੇ ਦੇਖਣ ਨੂੰ ਮਿਲਿਆ ਹੈ ਕਿ ਇੱਕ ਬਿਜਲੀ ਮੁਲਾਜ਼ਮ ਜੋ ਕਿ ਲਾਈਟ ਸਵਾਰਨ ਦੇ ਲਈ ਖੰਭੇ ਉੱਤੇ ਆਉਂਦੇ ਆ, ਘਰ ਦੇ ਨਾਲ ਇੱਕ ਖੰਭਾ ਹੁੰਦਾ, ਉਹਦੇ ਉੱਤੇ ਆਉਂਦੇ ਆ। ਅਤੇ ਤੁਸੀਂ ਦੇਖਿਓ ਵੀ ਕਿਵੇਂ ਜਿਹੜਾ ਉਹ ਬੰਦਾ ਏ, ਦੋਨੇ ਜਣੇ ਜਾਣੀ ਕਿ ਆ ਕੇ ਉੱਥੇ ਲੱਗਦੇ ਆ। ਸਰਦਾਰ ਮੁੰਡਾ ਜਿਹੜਾ ਉਹ ਫੋਨ ਚਲਾਉਣ ਲੱਗ ਜਾਂਦਾ ਅਤੇ ਦੂਜਾ ਮੁੰਡਾ ਉੱਪਰ ਚੜ੍ਹਦਾ ਹੈ। ਦੇਖੋ ਤੁਸੀਂ ਸਾਹਮਣੇ ਦੇਖ ਸਕਦੇ ਹੋ। ਅਤੇ ਉੱਥੇ ਇੱਕ ਗੁਆਂਢੀ ਮੁੰਡਾ ਵੀ ਆ ਕੇ ਉਹਨਾਂ ਦੇ ਕੋਲ ਖੜ੍ਹਦਾ ਏ, ਉਹ ਵੀ ਤੁਸੀਂ ਦੇਖਿਓ। ਅਤੇ ਉਸ ਤੋਂ ਅੱਗੇ ਜਿਹੜਾ ਹੋਣ ਵਾਲਾ ਏ, ਉਹ ਦੇਖ ਕੇ ਆਪਣੀ ਰੂਹ ਕੰਬ ਜਾਂਦੀ ਆ ਕਿ ਕਿਵੇਂ ਇੱਕ ਨੌਜਵਾਨ ਜਿਹੜਾ ਘਰ ਤੋਂ ਆਉਂਦਾ, ਆਪਣੀ ਡਿਊਟੀ 'ਤੇ ਆਉਂਦਾ ਅਤੇ ਉਹਨੂੰ ਅਗਲੇ ਮਿੰਟ ਦਾ ਪਤਾ ਨਹੀਂ ਹੁੰਦਾ ਵੀ ਮੇਰੇ ਨਾਲ ਅਗਲੇ ਮਿੰਟ ਕੀ ਹੋਣਾ, ਕੀ ਨਹੀਂ ਹੋਣਾ। ਇਹ ਸਭ ਕੁਛ ਦੇਖ ਲਓ ਵੀ ਕੁਦਰਤ ਦੇ ਰੰਗ ਆ ਵੀਰੋ। ਸੋ ਆਪਾਂ ਬਿਜਲੀ ਮੁਲਾਜ਼ਮਾਂ ਨੂੰ ਗਾਲਾਂ ਕੱਢਦੇ ਆ ਜਦੋਂ ਪੰਜ ਮਿੰਟ ਵਾਸਤੇ ਲਾਈਟ ਚਲੇ ਜਾਂਦੀ ਆ, ਪਰ ਇਹਨਾਂ ਦਾ ਜਿਹੜਾ ਦੁੱਖ ਹੈ ਉਹ ਰੱਬ ਹੀ ਜਾਣ ਸਕਦਾ। ਕਿੰਨਾ ਖਤਰੇ ਵਾਲਾ ਜਿਹੜਾ ਇਹਨਾਂ ਦਾ ਕੰਮ ਹੈ, ਕਿੰਨਾ ਰਿਸਕੀ ਕੰਮ ਹੈ। ਆਪਣੇ ਬੱਚੇ, ਇਹਨਾਂ ਦੇ ਵੀ ਪਰਿਵਾਰ ਆਉਂਦਾ ਜਾਂ ਪਰਿਵਾਰ ਹੈ, ਬੱਚੇ ਆ, ਸਭ ਕੁਛ ਹੁੰਦਾ ਇਹਨਾਂ ਦਾ। ਪਰ ਫਿਰ ਵੀ ਦੇਖਿਓ ਵੀ ਉਹ ਮੁੰਡਾ ਜਿਹੜਾ ਉੱਪਰ ਚੜ੍ਹਦਾ ਕੋਠੇ ਪਰ, ਉਹ ਤੁਹਾਡੇ ਸਾਹਮਣੇ ਉਹ ਖੰਭਾ, ਖੰਭੇ ਦੇ ਨਾਲ ਜਿਹੜਾ ਕੋਠਾ ਹੁੰਦਾ ਉੱਥੇ ਚੜ੍ਹ ਜਾਂਦਾ ਏ ਅਤੇ ਉਸ ਤੋਂ ਬਾਅਦ ਤਾਰਾਂ ਨੂੰ ਲੱਗ ਜਾਂਦਾ ਉਹ ਆਪਣਾ ਸਵਾਰਨ ਦੇ ਲਈ, ਉਹਨਾਂ ਨੂੰ ਠੀਕ ਕਰਨ ਲਈ। ਅਤੇ ਅਚਾਨਕ ਜਿਹੜਾ ਦੁਰਘਟਨਾ ਅਜਿਹੀ ਹੁੰਦੀ ਹੈ ਕਿ ਪਰਮਾਤਮਾ ਨੇ ਜੋ ਕੀਤਾ ਬਹੁਤ ਮਾੜਾ ਕੀਤਾ, ਪਰ ਕਿਸਮਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਜੋ ਕਿਸਮਤ ਵਿੱਚ ਲਿਖਿਆ ਹੁੰਦਾ ਉਹ ਹੋਣਾ ਹੀ ਹੁੰਦਾ। ਉਹ ਦੇਖਿਓ ਜੀ, ਤੁਹਾਡੇ ਸਾਹਮਣੇ ਆ। ਉਹ ਦੇਖੋ ਮੁੰਡਾ ਗਿਰ ਜਾਂਦਾ ਪਿੱਛੇ ਨੂੰ, ਲਟਕ ਜਾਂਦਾ ਕੋਠੇ ਦੇ ਉੱਤੋਂ ਅਤੇ ਉਹ ਸਰਦਾਰ ਮੁੰਡਾ ਹੈ ਜਿਹੜਾ ਉਹ ਫੋਨ ਲੱਗ ਜਾਂਦਾ ਮਿਲਾਉਣ ਅਤੇ ਉਹ ਉਹਨੂੰ ਵਾਰ-ਵਾਰ ਹਾਕਾਂ ਵੀ ਮਾਰਦਾ ਘਰ ਵਾਲਿਆਂ ਨੂੰ ਅਤੇ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਲਿਆਉਣ ਨੂੰ ਵੀ ਕਹਿੰਦਾ, ਉਹਨੂੰ ਹਿਲਾ ਕੇ ਵੀ ਦੇਖਦਾ ਅਤੇ ਉੱਧਰ ਆਟੋ ਜਾਂਦਾ ਹੁੰਦਾ, ਉਹਨੂੰ ਵੀ ਆਵਾਜ਼ਾਂ ਮਾਰਦਾ ਉਹ ਅਤੇ ਉਹ ਦੇਖੋ ਉਹਦੀ ਬਾਂਹ ਹਿਲਾ ਕੇ ਦੇਖਦਾ। ਸੋ ਮਿੱਤਰੋ, ਇੰਨੀ ਕੁ ਜ਼ਿੰਦਗੀ ਹੁੰਦੀ ਆ ਬੰਦੇ ਦੀ। ਦੋ ਮਿੰਟ ਦੇ ਵਿੱਚ ਜਿਹੜਾ ਬੰਦਾ ਹੱਸਦਾ ਖੇਡਦਾ ਬੰਦਾ ਪੰਜ ਦੋ ਮਿੰਟ ਪਹਿਲਾਂ ਜਿਹੜਾ ਆਇਆ ਸੀਗਾ, ਉਹਨੂੰ ਨਹੀਂ ਸਭ ਉਹਨੂੰ ਪਤਾ ਹੀ ਨਹੀਂ ਸੀ ਵੀ ਮੇਰਾ ਜਿਹੜਾ ਕਾਲ ਹੈ, ਮੇਰੀ ਮੌਤ ਆ, ਉਹ ਮੇਰੇ ਨਾਲ ਹੀ ਘੁੰਮ ਰਹੀ ਆ। ਸੋ ਤੁਹਾਡੇ ਸਾਹਮਣੇ ਆ ਸਾਰਾ ਕੁਛ, ਕਿਵੇਂ ਇੱਕ ਨੌਜਵਾਨ ਦੀ ਜਿਹੜੀ ਹੈ ਕੋਈ ਗਲਤੀ ਹੋ ਗਈ ਹੋਊਗੀ ਜਾਂ ਕੁਛ ਕਿਆ ਕੁਛ ਕਹਿ ਨਹੀਂ ਸਕਦੇ ਵੀ ਕਿਵੇਂ ਇੱਕ ਨੌਜਵਾਨ ਦੀ ਜਿਹੜੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਆ। ਇਹ ਬਿਲੀ ਬਿਜਲੀ ਮੁਲਾਜ਼ਮ ਸੀਗੇ। ਸੋ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਆਪਣਾ ਕੰਮ ਹੈ, ਖਾਸ ਕਰਕੇ ਬਿਜਲੀ ਦਾ, ਬਰਸਾਤ ਦੇ ਦਿਨ ਚੱਲਦੇ ਹੁੰਦੇ ਆ, ਤਾਰਾਂ ਗਿੱਲੀਆਂ ਹੁੰਦੀਆਂ, ਕਰੰਟ ਕਰੰਟ ਆਇਆ ਹੁੰਦਾ, ਸੋ ਧਿਆਨ ਨਾਲ ਵੀਰੋ ਕਰਿਆ ਕਰੋ ਕੰਮ ਇਹੋ ਜਿਹੇ। ਸੋ ਬਹੁਤ ਦੁੱਖ ਹੋਇਆ ਇਹ ਵੀਡੀਓ ਦੇਖ ਕੇ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀਰ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਸੋ ਅਜਿਹੇ ਕੰਮ ਵੀਰੋ ਧਿਆਨ ਦੇ ਨਾਲ ਕਰਿਆ ਕਰੋ। ਅਤੇ ਤੁਹਾਡੇ ਸਾਹਮਣੇ ਆ, ਉਹ ਫੋਨ ਮਿਲਾ ਰਿਹਾ ਆਪਣੇ ਨਾਲਦਿਆਂ ਨੂੰ। ਸੋ ਇਹ ਬਿਜਲੀ ਮੁਲਾਜ਼ਮਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ।